ਐਡਾ ਵੱਡਾ ਸਟੈਪ ਪੁੱਟਣ ਲੱਗਿਆ ਐਮੀ ਵਿਰਕ ਹੋਣਾ ਦੀ ਟੀਮ ਨੇ ਰਤਾ ਭਰ ਵੀ ਖਿਆਲ ਨਹੀਂ ਕੀਤਾ।
ਹੂੰ ਹੂੰ
ਐਮੀ ਵਿਰਕ ਹੋਣੀ ਜਿਹੜੇ ਨੇ, ਜੇ ਉਹਨਾਂ ਨੇ ਆਹ 2-4 ਦਿਨਾਂ ਦੇ ਵਿੱਚ ਇਹਦੇ ਉੱਤੇ ਕੋਈ ਠੋਸ ਕਦਮ ਨਹੀਂ ਚੁੱਕਦੇ ਤਾਂ ਅਸੀਂ ਵੱਡਾ ਇੱਕ ਸਟੈਪ ਪੁੱਟਾਂਗੇ ਜੀ, ਬਿਲਕੁਲ 100%।
ਜੀ ਜੀ
ਇਹ ਆਪਾਂ ਵੀ ਕਰ ਰਹੇ ਹਾਂ। ਮੈਂ ਚਾਹੁੰਦਾ ਵੀ ਇਕੱਲਾ ਵਿਰੋਧ ਨਹੀਂ। ਵੇਖੋ, ਇੱਕ ਤਾਂ ਗੱਲ ਇਹ ਹੈ ਵੀ ਜਦੋਂ ਆਪਾਂ ਸੱਚ ਦੱਸਦੇ ਹਾਂ, ਮੰਨ ਲਓ ਤੁਹਾਡੇ ਚੈਨਲ ਨੇ ਕੋਈ ਸੱਚ ਪੇਸ਼ ਕੀਤਾ, ਇਹਨਾਂ ਨੇ ਸਟ੍ਰਾਈਕਾਂ ਮਾਰਤੀਆਂ, ਇਹਨਾਂ ਕੋਲ ਤਾਂ ਪੈਸਾ ਵਾਧੂ ਆ।
ਹਾਂਜੀ ਜੀ
ਇਹਨਾਂ ਨੂੰ ਸਖਤ ਸ਼ਬਦਾਂ 'ਚ ਕਿ ਐਮੀ ਵਿਰਕ ਹੋਣਾ ਦੀ ਫੈਮਿਲੀ ਉਹ ਲੋਕ ਨੇ ਜਿਹੜੇ ਆਪਣੇ ਧਰਮ ਲਈ ਸਾਰਾ ਕੁਝ ਛੱਡ ਕੇ, ਵੱਡੇ ਘਰ-ਬਾਰ ਕਾਰੋਬਾਰ ਛੱਡ ਕੇ ਤੇ ਉਧਰੋਂ ਇੱਧਰ ਆਏ ਹਨਾ।
ਹੂੰ ਜੀ
ਮੈਂ ਕਿਸੇ ਬਹੁਤ ਹੀ ਨਾਮੀ ਬੰਦੇ ਨਾਲ ਗੱਲ ਕੀਤੀ ਇਸ ਵਿਸ਼ੇ ਦੇ ਉੱਤੇ ਤੇ ਉਹ ਮੈਨੂੰ ਕਹਿੰਦਾ ਵੀ ਮੇਰੀ ਕਿਸੇ ਵੱਡੇ ਕਲਾਕਾਰ ਨਾਲ ਗੱਲ ਹੋਈ, ਕਹਿੰਦਾ ਮੈਂ ਤੇ ਧਰਮ ਦਾ ਵਿਸ਼ੇ ਨਹੀਂ ਛੇੜਨਾ ਅੱਜ ਤੋਂ ਬਾਅਦ।
ਜੀ
ਭਰਾਵੋ, ਤੁਸੀਂ ਇੰਨੇ ਪੈਸੇ ਲਾ ਕੇ ਖਰਾਬ ਕਿਉਂ ਕਰਦੇ ਹੋ? ਪਹਿਲਾਂ ਪੁੱਛ ਲਿਆ ਕਰੋ ਕਿਸੇ ਨੂੰ। ਤੁਸੀਂ ਗਲਤ ਬਣਾ ਕੇ ਤੇ ਮੁੜ ਕੇ ਸਾਡੇ ਤੇ ਐਲੀਗੇਸ਼ਨ ਲਾਉਂਦੇ ਹੋ, ਸਾਡੀਆਂ ਬਣੀਆਂ ਚੀਜ਼ਾਂ ਖਰਾਬ ਕਰਦੇ ਨੇ। ਪਰ ਕੰਮ ਕਰਨ ਦੇ ਵੀ ਤਰੀਕੇ ਨੇ।
ਜੀ
ਤੁਸੀਂ ਜੇ ਹੁਣ ਗੁਰੂ ਸਾਹਿਬਾਂ ਦੇ ਬਿੰਬ ਨੂੰ ਹੱਥ ਪਾਓਗੇ, ਤੁਸੀਂ ਉਹਨਾਂ ਦੀ ਸ਼ਖਸੀਅਤ ਨਾਲ ਛੇੜਛਾੜ ਕਰੋਗੇ, ਤਾਂ ਫੇਰ ਵੀ ਅਸੀਂ ਤੁਹਾਨੂੰ ਕੁਛ ਆਖੀਏ ਨਾ, ਜੇ ਤੁਹਾਨੂੰ ਸਮਝਾਈਏ ਤਾਂ ਤੁਸੀਂ ਅੱਗੋਂ ਫਿਰ ਗਲ ਪੈਂਦੇ ਹੋ ਵੀ ਮਤਲਬ ਫਿਰ ਪਤਾ ਹੀ ਕਹਿਣਗੇ, ਧਰਮ ਦੇ ਠੇਕੇਦਾਰ ਚੌਧਰੀ ਜਿਹੜੇ ਨੇ, ਘੜੰਮ ਚੌਧਰੀ, ਉਹ ਸਾਨੂੰ ਕੰਮ ਨਹੀਂ ਕਰਨ ਦਿੰਦੇ ਤੇ ਸਾਡੇ ਸਾਹਿਬਜ਼ਾਦਿਆਂ ਬਾਬਿਆਂ ਨੂੰ ਹੱਥ ਪਾ ਲੈਂਦੇ ਹੋ ਤੀਜੇ ਦਿਨ।
ਜੀ ਹੂੰ
ਤੇ ਫਿਰ ਇਹਨਾਂ ਨੂੰ ਜਦੋਂ ਆਪਾਂ ਇਹਨਾਂ ਦਾ ਵਿਰੋਧ ਕਰਦੇ ਹਾਂ ਤੇ ਫਿਰ ਇਹਨਾਂ ਨੂੰ ਮਿਰਚਾਂ ਲੱਗਦੀਆਂ ਨੇ। ਮੈਂ ਤਾਂ ਇਹ ਚਾਹੁੰਦਾ ਕਿ ਹਮਖਿਆਲੀ ਸੰਸਥਾਵਾਂ, ਭੈਣ ਭਰਾਵਾਂ ਨਾਲ ਸਾਰਿਆਂ ਨਾਲ ਗੱਲ ਕਰਕੇ ਇਹਦਾ ਜਿਹੜਾ ਆ ਮੁਕੰਮਲ ਤੌਰ ਤੇ ਇਸ ਚੀਜ਼ ਦਾ ਬਾਈਕਾਟ ਕੀਤਾ ਜਾਏ।
ਬਿਲਕੁਲ ਹੂੰ
ਇਹ ਬੜੀ ਮੰਦਭਾਗੀ ਗੱਲ ਹੈ ਜੀ। ਬੇਸ਼ੱਕ ਮੇਰੇ ਨਾਲ ਕੋਈ ਸਹਿਮਤ ਹੋਵੇ ਭਾਵੇਂ ਨਾ ਹੋਵੇ, ਪਰ ਮੈਂ ਇਹਦਾ ਸਖਤ ਸ਼ਬਦਾਂ 'ਚ ਵਿਰੋਧ ਵੀ ਕਰਦਾ।
ਕੀ ਲੱਗਦਾ ਕਿ ਜਿਸ ਤਰੀਕੇ ਨਾਲ ਬਲਜੀਤ ਸਿੰਘ ਦਿਓ ਹੋਰਾਂ ਨੇ ਇਸ ਦੇ ਉੱਤੇ ਕੰਮ ਕੀਤਾ, ਇਸ ਨੂੰ ਲੈ ਕੇ ਆਏ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਨੂੰ ਗੱਲ ਕਰਨੀ ਚਾਹੀਦੀ ਸੀਗੀ ਐਸਜੀਪੀਸੀ ਦੇ ਨਾਲ, ਪਰ ਅਸੀਂ ਐਸਜੀਪੀਸੀ ਨੂੰ ਫੋਨ ਕੀਤਾ ਗਰੇਵਾਲ ਸਾਹਿਬ, ਗੁਰਚਰਨ ਸਿੰਘ ਗਰੇਵਾਲ ਹੋਰਾਂ ਨੂੰ, ਉਹ ਕਹਿੰਦੇ ਕਿ ਸਾਨੂੰ ਲਿਖਤੀ ਦੇ ਵਿੱਚ ਕੋਈ ਸ਼ਿਕਾਇਤ ਦੇਗਾ ਤਾਂ ਅਸੀਂ ਕਾਰਵਾਈ ਕਰਾਂਗੇ। Auzar TV ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜ ਚੁੱਕੇ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਬੀਤੇ ਦਿਨ ਹੀ ਅਸੀਂ ਇੱਕ ਖਬਰ ਨਸ਼ਰ ਕੀਤੀ ਜਿਸ ਦੇ ਵਿੱਚ ਐਮੀ ਵਿਰਕ ਹੋਰਾਂ ਦਾ ਗੀਤ ਦਾ ਜ਼ਿਕਰ ਹੋਇਆ, ਜਿਸ ਦੇ ਵਿੱਚ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਰੂਪ ਦਿਖਾਇਆ ਗਿਆ, ਭਾਈ ਮਰਦਾਨਾ ਜੀ ਦਾ ਰੂਪ ਦਿਖਾਇਆ ਗਿਆ, ਨਕਲ ਕੀਤੀ ਗਈ ਤੇ ਉਸ ਦੇ ਵਿੱਚ ਹੱਥ ਧਵਾਉਂਦੇ ਵੀ ਨਜ਼ਰ ਆਏ। ਪਰ ਸਾਨੂੰ ਖਮਿਆਜ਼ਾ ਭੁਗਤਣਾ ਪਿਆ। ਸਾਡੇ ਚੈਨਲ ਦੇ ਉੱਤੇ ਐਮੀ ਵਿਰਕ ਦੀ ਟੀਮ ਨੇ ਸਟ੍ਰਾਈਕਾਂ ਮਾਰੀਆਂ ਤੇ ਅਸੀਂ ਲਗਾਤਾਰ ਅਕਾਲ ਤਖਤ ਸਾਹਿਬ ਨੂੰ ਅਪੀਲ ਕਰ ਰਹੇ ਸੀਗੇ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਇਸ ਵਕਤ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਬਾਬਾ ਬਖਸ਼ੀਸ਼ ਸਿੰਘ ਜੀ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਸਾਰਾ ਤਾਂ ਪਹਿਲਾਂ ਇਸ ਚੀਜ਼ ਨੂੰ ਕਿਵੇਂ ਦੇਖਦੇ ਨੇ ਜਿਹੜੀ ਹੈ ਐਮੀ ਵਿਰਕ ਨੇ ਵੀਡੀਓ ਜਿਹੜੀ ਹੈ ਦਿਖਾਈ ਗਈ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ,
ਬਾਬਾ ਜੀ, ਜੋ ਐਮੀ ਵਿਰਕ ਦਾ ਗੀਤ ਆਇਆ, ਤੁਸੀਂ ਇਹ ਗੀਤ ਸੁਣਿਆ ਹੋਣਾ ਹੈ ਤੇ ਉਸ ਦੇ ਵਿੱਚ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਹੋਣੇ ਆ ਤੁਸੀਂ?
ਦੇਖੋ, ਬਿਲਕੁਲ ਮੈਨੂੰ ਇਹ ਨਾ ਮੇਰੀ ਸਿਹਤ ਬਹੁਤ ਢਿੱਲੀ ਸੀ ਤੇ ਗਲਾ ਬਹੁਤ ਖਰਾਬ ਸੀ ਤੇ ਮੈਂ ਇਹਦੇ ਉੱਤੇ ਕੋਈ ਗੱਲ ਨਹੀਂ ਕਰ ਸਕਿਆ।
ਜੀ ਬਾਬਾ ਜੀ। ਜੀ ਬਾਬਾ ਜੀ।
ਇਹਦੀ ਮੈਨੂੰ ਖਬਰ ਪਹਿਲਾਂ ਹੀ ਸੀਗੀ ਕਿਉਂਕਿ ਇਹ ਲਗਾਤਾਰ ਤੁਹਾਡੇ ਚੈਨਲਾਂ ਵੱਲੋਂ ਦੱਸਿਆ ਵੀ ਜਾ ਰਿਹਾ ਤੇ ਅਸੀਂ ਬਹੁਤ ਜ਼ਿਆਦਾ ਪਹਿਲਾਂ ਹੀ ਸਾਡੀ ਜਿਹੜੀ ਟੀਮ ਸਾਰਾ ਜਾਂ ਸਾਡੇ ਗਰੁੱਪ ਨੇ ਜਿਹੜੇ ਅਸੀਂ ਸਾਂਝੇ ਤੌਰ ਤੇ ਵਿਚਰਨੇ ਵੀ ਆ, ਅਸੀਂ ਬਹੁਤ ਚਿਰ ਤੋਂ ਅਵੇਅਰ ਆ ਇਸ ਗੱਲ ਲਈ ਤੇ ਅਸੀਂ ਹਰ ਹੀਲੇ ਜਿਹੜੀਆਂ ਇਹ ਫਿਲਮਾਂ ਬਣਦੀਆਂ ਜਾਂ ਇਹ ਜਿਹਾ ਕੋਈ ਵੀ ਕੰਮ ਹੁੰਦਾ ਉਹਦਾ ਅਸੀਂ ਡਟ ਕੇ ਵਿਰੋਧ ਕੀਤਾ ਹੈ, 100% ਵਿਰੋਧ ਕੀਤਾ ਜੀ।
ਜੀ। ਜੀ ਬਾਈ।
ਤੇ ਪਰ ਬਹੁਤ ਹੀ ਸਿੱਖਾਂ ਦਾ ਜਾਂ ਅਜੋਕੇ ਹਾਲਾਤਾਂ ਦਾ ਇਹ ਹੈ ਕਿ ਉਹ ਇਹਦੀ ਹਮਾਇਤ ਵੀ ਕਰਦੇ ਆ ਕਿ ਜੀ ਪ੍ਰਚਾਰ ਨਹੀਂ ਹੁੰਦਾ ਸਿੱਖੀ ਦਾ ਇਸ ਤੋਂ ਬਿਨਾਂ, ਆਹ ਨਹੀਂ ਹੁੰਦਾ, ਹਨਾ।
ਜੀ।
ਅਸੀਂ ਬੜੇ ਵੱਡੇ ਐਗਜ਼ਾਮਪਲ ਵੀ ਇਹਨਾਂ ਦੇ ਸਾਹਮਣੇ ਰੱਖੇ ਆ ਕਿ ਦੁਨੀਆ ਦੇ ਉੱਤੇ ਲਗਭਗ 50 ਦੇ ਕਰੀਬ ਕੰਟਰੀਆਂ ਨੇ ਇਸਲਾਮ ਦੀਆਂ, ਐਵੇਂ ਤਾਂ ਨਹੀਂ ਧਰਮ ਵੱਧ ਗਿਆ, ਉਹ ਤਾਂ ਕੋਈ ਚੀਜ਼ ਆਪਣੇ ਧਰਮ ਦੀ ਆਉਣ ਹੀ ਨਹੀਂ ਦਿੰਦੇ ਟੀਵੀ ਤੇ, ਹਨਾ, ਇਦਾਂ ਦੀ ਕੁਛ।
ਜੀ।
ਸੋ ਮਸਲਾ ਦੂਜਾ ਇਹ ਆ ਕਿ ਅਸੀਂ ਇੱਕ ਸਹਾਰਾ ਲੱਭਣੇ ਆ, ਤੇ ਦੂਜੀ ਗੱਲ ਇਹ ਹੈ ਵੀ ਜਿਹੜੇ ਲੋਕ ਪੈਸਾ ਲਾਉਂਦੇ ਨੇ, ਉਹ ਪੈਸਾ ਲਾਉਣ ਵਾਲੇ ਸਾਡੇ ਵਿੱਚੋਂ ਲੋਕ ਨੇ, ਸਾਡੀ ਕੌਮ ਦੇ ਲੋਕ ਨੇ, ਸਾਡੇ ਉਹਨਾਂ ਨਾਲ ਕਿਤੇ ਨਾ ਕਿਤੇ ਸਾਡੇ ਨਾਲ ਸੰਬੰਧ ਨੇ। ਉਹਨਾਂ ਦਾ ਹਰ ਧਾਰਮਿਕ ਸੰਸਥਾ ਦੇ ਉੱਤੇ ਜਿਹੜੇ ਵੱਡੇ ਧਨਾਢਾਂ ਦਾ ਜਾਂ ਵੱਡੇ ਲੋਕਾਂ ਦਾ ਇੱਕ ਕਿਸਮ ਦਾ ਕਬਜ਼ਾ ਆ, ਉਹਨਾਂ ਤੱਕ ਉਹ ਪਹੁੰਚ ਕਰਕੇ ਤੇ ਉਹ ਸਾਰੇ ਮਸਲੇ ਨਿਪਟਾ ਲੈਂਦੇ ਨੇ ਜੀ। ਅਸਲ ਮਾਇਨੇ 'ਚ ਇਹ ਇੱਥੇ ਗੱਲ ਰੁਕੀ ਹੋਈ ਆ।
ਜੀ।
ਉਹ ਤਖਤ ਸਾਹਿਬ ਤੇ ਵੀ ਅਪਰੋਚ ਕਰਦੇ ਆ, ਉਹ ਸਾਡੀਆਂ ਧਾਰਮਿਕ ਸੰਸਥਾਵਾਂ ਤੇ ਵੀ ਅਪਰੋਚ ਕਰਦੇ ਆ, ਜਦੋਂ ਕਿ ਇਹ ਸਿੱਧਾ ਸਿੱਧਾ ਚੈਲੰਜ ਹੈ। ਇਹਨਾਂ ਨੂੰ ਬੜੀ ਵਾਰੀ ਇਹ ਗੱਲ ਕਹੀ ਆ, ਪਿੱਛੇ ਜੇ ਵੀ ਜਦੋਂ ਪਹਿਲਾਂ ਤੁਹਾਨੂੰ ਪਤਾ ਹੋਊਗਾ ਕਿ ਉਹ ਫਿਲਮ ਆਉਣ ਲੱਗੀ ਸੀ ਉਦੋਂ ਵੀ ਮਾਤਾ ਸਾਹਿਬ ਕੌਰ, ਤੇ ਉਦੋਂ ਵੀ ਆਪਾਂ ਇਹਦਾ ਵਿਰੋਧ ਕੀਤਾ ਤੇ ਉਦੋਂ ਵੀ ਇਹ ਗੱਲ ਕਹੀ ਸੀ ਆਪਾਂ, ਤੁਹਾਡੀ ਹੀ ਲਾਈਨ ਦੇ ਪੱਤਰਕਾਰ ਨੇ ਜਿਹੜੇ ਮੱਕੜ ਸਾਹਿਬ, ਉਹਨਾਂ ਨਾਲ ਵੀ ਗੱਲ ਉਦੋਂ ਹੋਈ, ਉਹ ਕਹਿੰਦੇ ਕਲਸੀ ਭਾਈ ਉਦੋਂ ਬਾਹਰ ਸੀਗੇ, ਉਹਨਾਂ ਨਾਲ ਵੀ ਗੱਲ ਹੋਈ, ਉਹ ਕਹਿੰਦੇ ਵੀ ਆਪਾਂ ਇਹਦੇ ਉੱਤੇ ਇੱਕ ਸਿੱਖ ਸੈਂਸਰ ਬੋਰਡ ਜਿਹੜਾ ਉਹ ਬਣਨਾ ਚਾਹੀਦਾ ਆ, ਜਿਹਦੇ ਵਿੱਚ SGPC Akal Takht Sahib ਚਲੋ ਉਹਨਾਂ ਦੀ ਰਹਿਨੁਮਾਈ ਹੇਠ ਇੱਕ ਵੱਡੀ ਤੇ ਵਿੱਚੋਂ ਗੀਤਕਾਰ ਗਾਇਕ ਹੋਰ ਲੈ ਕੇ ਲੋਕ ਤੇ ਇਹਦਾ ਇੱਕ ਬਣਾਇਆ ਜਾਏ, ਇੱਕ ਘਾੜ ਘੜੀ ਜਾਏ ਕਿ ਇਸ ਲਾਈਨ ਤੋਂ ਅੱਗੇ ਕ੍ਰਾਸ ਨਹੀਂ ਹੋਣਾ ਚਾਹੀਦਾ।
ਜੀ। ਬਿਲਕੁਲ।
ਮੇਰੀ ਥੋੜੇ ਦਿਨ ਪਹਿਲਾਂ ਜਰਨੈਲ ਸਿੰਘ ਉਹਨਾਂ ਨਾਲ ਵੀ ਗੱਲਬਾਤ ਹੋਈ, ਉਹ ਬਾਹਰ ਗਏ ਹੋਏ ਨੇ, ਤੇ ਉਹਨਾਂ ਨਾਲ ਵੀ ਗੱਲ ਹੋਈ, ਕਹਿੰਦੇ ਆ ਜਾਂਦੇ ਆਪਾਂ ਇੱਥੇ ਬੈਠਦੇ ਹਾਂ। ਮੈਂ ਕਿਹਾ ਜੀ ਬੈਠਣਾ ਇਹ ਆ ਕਿ ਆਪਾਂ ਨੂੰ 100% ਇੱਕ ਲਾਈਨ ਖਿੱਚਣੀ ਪੈਣੀ ਆ ਕਿ ਐਦੋਂ ਅੱਗੇ ਕੋਈ ਗੱਲ ਨਹੀਂ।
ਜੀ।
ਵੇਖੋ ਤੁਸੀਂ ਭਾਈ ਮਰਦਾਨੇ ਦਾ ਕਿਰਦਾਰ ਵਿਖਾਉਣਾ, ਤੁਸੀਂ ਗੁਰੂ ਸਾਹਿਬ ਤੋਂ ਅਜੇ ਆਪਾਂ ਪਹਿਲਾਂ ਦੀ ਗੱਲ ਜੇ ਕਰ ਲਈਏ, ਭਾਈ ਮਰਦਾਨੇ ਦਾ ਕਿਰਦਾਰ ਬਣਾਉਣਾ ਵੀ ਸਾਡੇ ਸਾਹਮਣੇ ਇੱਕ ਬਹੁਤ ਵੱਡਾ ਚੈਲੰਜ ਹੈ।
ਜੀ। ਜੀ।
ਗੁਰੂ ਸਾਹਿਬ ਦਾ ਬਿੰਬ ਵਿਖਾਉਣਾ, ਹੱਥ ਧਵਾਣੇ, ਉਹ ਪਰਛਾਵਾਂ ਨਾਲ ਨਾਲ ਲਿਆਉਣਾ।
ਜੀ।
ਵੇਖੋ ਮੈਂ ਤਾਂ ਇਹਦੇ ਉੱਤੇ ਇੱਕ ਵੱਡੀ ਮੁਹਿੰਮ ਜਿਹੜੀ ਆ ਛੇੜਨ ਨੂੰ ਲੈ ਕੇ ਗੱਲ ਇੱਕ ਦੋ ਦਿਨਾਂ 'ਚ ਕਰਨੀ ਸੀ ਬਹੁਤ ਵੱਡੇ ਪੱਧਰ ਤੇ।
ਜੀ।
ਮਸਲਾ ਇਹ ਸੀ ਕਿ ਮੇਰੇ ਘਰੇਲੂ ਕੋਈ ਸਮੱਸਿਆ ਸੀ, ਮਾਤਾ ਢਿੱਲੇ ਹਨ, ਮੈਂ ਲਗਾਤਾਰ ਉਹ ਦਾਖਲ ਰਹੇ ਨੇ, ਤੇ ਇਸ ਕਰਕੇ ਮੈਂ ਇਸ ਪਾਸੇ ਮੇਰੀ ਤੁਹਾਡੇ ਪੱਤਰਕਾਰ ਭਾਈਚਾਰੇ ਨਾਲ ਵੀ ਗੱਲ, ਹੋਰ ਵੀ ਸਿੱਖ ਸੰਸਥਾਵਾਂ ਨਾਲ ਵੀ ਗੱਲ ਹੋਈ।
ਜੀ।
ਸਭ ਤੋਂ ਵੱਧ ਇਹਦਾ ਵਿਰੋਧ ਜਿਹੜਾ ਸਿੱਖ ਸਿਆਸਤ ਨੇ ਲਗਾਤਾਰ ਹੀ ਕੀਤਾ, ਕਈ ਸਾਲਾਂ ਤੋਂ ਕਰ ਰਹੇ ਨੇ।
ਬਿਲਕੁਲ ਜੀ।
ਇਹ ਆਪਾਂ ਵੀ ਕਰ ਰਹੇ ਹਾਂ। ਮੈਂ ਚਾਹੁੰਦਾ ਵੀ ਇਕੱਲਾ ਵਿਰੋਧ ਨਹੀਂ। ਵੇਖੋ, ਇੱਕ ਤਾਂ ਗੱਲ ਇਹ ਹੈ ਵੀ ਜਦੋਂ ਆਪਾਂ ਸੱਚ ਦੱਸਦੇ ਹਾਂ, ਮੰਨ ਲਓ ਤੁਹਾਡੇ ਚੈਨਲ ਨੇ ਕੋਈ ਸੱਚ ਪੇਸ਼ ਕੀਤਾ, ਇਹਨਾਂ ਨੇ ਸਟ੍ਰਾਈਕਾਂ ਮਾਰਤੀਆਂ, ਇਹਨਾਂ ਕੋਲ ਤਾਂ ਪੈਸਾ ਵਾਧੂ ਆ, ਠੀਕ ਹੈ ਜੀ, ਤੇ ਇਹਨਾਂ ਦੇ ਇਹ ਹੋਰ ਵੀ ਕਿਤੋਂ ਕਮਾ ਸਕਦੇ ਨੇ।
ਹਾਂਜੀ। ਜੀ। ਜੀ। ਬਿਲਕੁਲ।
ਜਿਹੜੇ ਮਾਤੜ ਬੰਦੇ ਨੇ ਉਹਨਾਂ ਨੂੰ ਪ੍ਰੋਬਲਮ ਹੋ ਜਾਂਦੀ ਹੈ। ਮੈਂ ਤਾਂ ਇਹ ਚਾਹੁੰਦਾ ਕਿ ਹਮ ਖਿਆਲੀ ਸੰਸਥਾਵਾਂ, ਭੈਣ ਭਰਾਵਾਂ ਨਾਲ ਸਾਰਿਆਂ ਨਾਲ ਗੱਲ ਕਰਕੇ ਇਹਦਾ ਜਿਹੜਾ ਆ ਮੁਕੰਮਲ ਤੌਰ ਤੇ ਇਸ ਚੀਜ਼ ਦਾ ਬਾਈਕਾਟ ਕੀਤਾ ਜਾਏ।
ਬਿਲਕੁਲ। ਹੂੰ। ਹੂੰ।
ਤੇ ਇਹ ਐਮੀ ਵਿਰਕ ਹੋਣੀ ਜਿਹੜੇ ਨੇ, ਜੇ ਉਹਨਾਂ ਨੇ ਆਹ 2-4 ਦਿਨਾਂ ਦੇ ਵਿੱਚ ਇਹਦੇ ਉੱਤੇ ਕੋਈ ਠੋਸ ਕਦਮ ਨਹੀਂ ਚੁੱਕਦੇ ਤਾਂ ਅਸੀਂ ਵੱਡਾ ਇੱਕ ਸਟੈਪ ਪੁੱਟਾਂਗੇ ਜੀ, ਬਿਲਕੁਲ 100%, ਮਤਲਬ ਇਹ 'ਚ ਕੋਈ ਦੋ ਰਾਵਾਂ ਨਹੀਂ, ਅਸੀਂ ਵੱਡਾ ਸਟੈਪ ਇਹਦੇ ਲਈ ਪੁੱਟਾਂਗੇ।
ਜੀ। ਜੀ।
ਹਾਂਜੀ।
ਬਾਬਾ ਜੀ, ਕੀ ਲੱਗਦਾ ਹੈ ਵਾਰੀ-ਵਾਰੀ ਸਿੱਖਾਂ ਦੇ ਉੱਤੇ ਇਹ ਚੀਜ਼ਾਂ ਕਿਉਂ ਬਣਾਈਆਂ ਜਾ ਰਹੀਆਂ ਨੇ? ਹਾਲਾਂਕਿ ਜੇ ਐਮੀ ਵਿਰਕ ਹੋਰਾਂ ਨੇ ਬਣਾ ਲਈ, ਉਹਨਾਂ ਨੂੰ ਇਸ ਚੀਜ਼ ਦਾ ਮਹਿਸੂਸ ਕਿਉਂ ਨਹੀਂ ਹੋਇਆ ਕਿ ਅਸੀਂ ਬਾਬਾ ਨਾਨਕ ਦਿਖਾ ਰਹੇ ਹਾਂ ਇਸ ਚੀਜ਼ ਨੂੰ? ਅਸੀਂ ਜੇ ਖਬਰ ਲਾਈ ਉਸ ਦੇ ਉੱਤੇ ਉਹਨਾਂ ਨੂੰ ਕਿਉਂ ਨਹੀਂ ਮਹਿਸੂਸ ਹੋਇਆ ਕਿ ਅਸੀਂ ਇਸ ਦੇ ਉੱਤੇ ਕੋਈ ਕਰੀਏ? ਪਰ ਫਿਰ ਉਹਨਾਂ ਨੇ ਉਲਟ ਕਾਰਵਾਈ ਚੈਨਲਾਂ ਦੇ ਉੱਤੇ ਕਰ ਦਿੱਤੀ। ਇਹਨਾਂ ਨੂੰ ਮਹਿਸੂਸ ਕਿਉਂ ਨਹੀਂ ਹੋਇਆ ਜੀ?
ਅਸਲ 'ਚ ਕੀ ਹੈ, ਇਹ ਜਦੋਂ ਆਪੇ 'ਚ ਬਹਿੰਦੇ ਨੇ ਨਾ ਜੀ, ਮੈਂ ਤੁਹਾਨੂੰ ਦੱਸਾਂ, ਸਿੱਖਾਂ ਦਾ ਤੇ ਕਾਮਰੇਡਾਂ ਦਾ ਜਿਹੜਾ ਮਿਲਗੋਭਾ ਜੋ ਹੋਇਆ ਨਾ ਸਿੱਖ ਇੰਡਸਟਰੀ, ਆਪਣਾ ਮਿਊਜ਼ੀਕਲ ਇੰਡਸਟਰੀ ਦੇ ਵਿੱਚ, ਇਹ ਬਹੁਤ ਘਾਤਕ ਆ।
ਜੀ। ਜੀ। ਜੀ।
ਉਹ ਆਪਣੀ ਗੱਲ ਨੂੰ ਲੈ ਕੇ ਇੱਥੇ ਪੇਸ਼ ਕਰਦੇ ਨੇ ਵੀ ਹੋਰ ਜਰੀਆ ਕੀ ਹੈ ਜੀ, ਫਲਾਣੀ ਫਿਲਮ ਵੇਖੀ ਉੱਥੇ ਫਲਾਣੇ ਬੰਦੇ ਭਾਵੁਕ ਹੋ ਗਏ, ਫਲਾਣੀ ਚੀਜ਼ ਦੇਖੀ ਉੱਥੇ ਫਲਾਣੇ ਬੰਦੇ ਭਾਵੁਕ ਹੋ ਗਏ।
ਹੂੰ।
ਆਪਾਂ ਕਹਿੰਦੇ ਆ ਵੀ ਤੁਸੀਂ ਸਿੱਖ ਹਿਸਟਰੀ ਨੂੰ ਲੈ ਕੇ ਫਿਲਮਾਂ ਬਣਾਓ, ਪਰ ਤੁਸੀਂ ਗੁਰੂ ਪਰਿਵਾਰਾਂ ਨੂੰ ਛੱਡੋ।
ਹੂੰ। ਜੀ। ਜੀ।
ਤੁਸੀਂ ਸਾਡੀ ਹਿਸਟਰੀ ਦੇ ਵਿੱਚ ਹਰ ਇੱਕ ਦਿਨ ਅਜੀਮ ਸ਼ਹਾਦਤਾਂ ਨੇ, ਇੱਥੇ ਭਰਿਆ ਪਿਆ ਸ਼ਹਾਦਤਾਂ ਨਾਲ ਇਤਿਹਾਸ, ਲਹੂ ਲਿਬੜੀ ਇਤਿਹਾਸ ਦੇ ਪੰਨੇ ਨੇ, ਤੇ ਉਹ ਇਹ ਬਣਾਉਣ ਤੇ ਪਰ ਐਡਾ ਵੱਡਾ ਸਟੈਪ ਪੁੱਟਣ ਲੱਗਿਆ ਐਮੀ ਵਿਰਕ ਹੋਣਾ ਦੀ ਟੀਮ ਨੇ ਰਤਾ ਭਰ ਵੀ ਖਿਆਲ ਨਹੀਂ ਕੀਤਾ ਵੀ ਕਿਸੇ ਵਿਦਵਾਨ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਂ ਹੋਰ ਸਿੱਖ ਸੰਸਥਾਵਾਂ ਨੂੰ ਜਿਹੜੀਆਂ ਇੱਥੇ ਕੰਮ ਕਰ ਰਹੀਆਂ ਨੇ, ਜਿਹੜੇ ਇੱਥੇ ਇਤਰਾਜ਼ ਕਰਦੇ ਨੇ, ਘੱਟੋ ਘੱਟ ਉਹਨਾਂ ਦੀ ਸਲਾਹ ਤਾਂ ਲੈ ਲਈਏ ਵੀ ਅਸੀਂ ਐਡਾ ਵੱਡਾ ਸਟੈਪ ਪੁੱਟਣ ਲੱਗੇ ਹਾਂ।
ਹੂੰ। ਜੀ। ਹੂੰ। ਹੂੰ।
ਠੀਕ ਹੈ ਜੀ।
ਜੀ। ਹੂੰ।
ਸੋ ਇਹ ਬੜੀ ਮੰਦਭਾਗੀ ਗੱਲ ਹੈ ਜੀ। ਬੇਸ਼ੱਕ ਮੇਰੇ ਨਾਲ ਕੋਈ ਸਹਿਮਤ ਹੋਵੇ ਭਾਵੇਂ ਨਾ ਹੋਵੇ, ਪਰ ਮੈਂ ਇਹਦਾ ਸਖਤ ਸ਼ਬਦਾਂ 'ਚ ਵਿਰੋਧ ਵੀ ਕਰਦਾ। ਕੱਲਾ ਆਪਾਂ ਕੋਈ ਪੋਲੀਟੀਕਲ ਬੰਦੇ ਨਹੀਂ ਹੈਗੇ ਵੀ ਆਪਾਂ ਇਲੈਕਸ਼ਨ ਲੜਨੇ, ਆਪਾਂ ਕੱਲਾ ਵਿਰੋਧ ਜਤਾ ਦੇਣਾ।
ਹੂੰ।
ਨਹੀਂ, ਇੱਥੇ ਵੱਡੇ ਸਟੈਪ ਪੁੱਟੇ ਜਾਣਗੇ ਜੀ।
ਹੂੰ।
ਅਸੀਂ 1-2 ਦਿਨਾਂ 'ਚ ਗੱਲ ਕਰਕੇ 100%।
ਕੀ ਲੱਗਦਾ ਕਿ ਜਿਸ ਤਰੀਕੇ ਨਾਲ ਬਲਜੀਤ ਸਿੰਘ ਦਿਓ ਹੋਰਾਂ ਨੇ ਇਸ ਦੇ ਉੱਤੇ ਕੰਮ ਕੀਤਾ, ਇਸ ਨੂੰ ਲੈ ਕੇ ਆਏ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਨੂੰ ਗੱਲ ਕਰਨੀ ਚਾਹੀਦੀ ਸੀਗੀ ਐਸਜੀਪੀਸੀ ਦੇ ਨਾਲ, ਪਰ ਅਸੀਂ ਐਸਜੀਪੀਸੀ ਨੂੰ ਫੋਨ ਕੀਤਾ ਗਰੇਵਾਲ ਸਾਹਿਬ, ਗੁਰਚਰਨ ਸਿੰਘ ਗਰੇਵਾਲ ਹੋਰਾਂ ਨੂੰ, ਉਹ ਕਹਿੰਦੇ ਕਿ ਸਾਨੂੰ ਲਿਖਤੀ ਦੇ ਵਿੱਚ ਕੋਈ ਸ਼ਿਕਾਇਤ ਦੇਗਾ ਤਾਂ ਅਸੀਂ ਕਾਰਵਾਈ ਕਰਾਂਗੇ। ਕੀ ਲੱਗਦਾ ਕਿ ਜੇ ਜਿੱਥੋਂ ਤੱਕ ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਰਹੇਗੀ ਤੇ ਉਹਨਾਂ ਦੇ ਸਾਹਮਣੇ ਜੇ ਕੋਈ ਸ਼ਿਕਾਇਤ ਨਹੀਂ ਕਰਦਾ ਤਾਂ ਉਹ ਕਾਰਵਾਈ ਨਹੀਂ ਕਰਨਗੇ?
ਵੇਖੋ, ਗੱਲ ਇਹ ਆ ਵੀ ਇਹ ਚਲੋ ਮੰਨ ਲਓ ਇਹ ਵੀ ਗੱਲ ਹੈਗੀ ਹੈ, ਫਿਰ ਆਪਾਂ ਲਿਖਤੀ ਵੀ ਦੇਤੀ, ਫਿਰ ਉਹਨਾਂ ਕੀ ਕਰਤਾ ਜੀ?
ਮੈਂ ਸ਼ਿਕਾਇਤ ਵੀ ਭੇਜੀ ਹੋਈ ਇਸ ਦੇ ਵਿੱਚ, ਮੈਂ ਉਹਨਾਂ ਨੂੰ ਲਿਖ ਕੇ ਵੀ ਭੇਜਿਆ ਹੈ।
ਮੈਂ ਉਹੀ ਗੱਲ ਕਹਿਣਾ, ਚਲੋ ਮੰਨ ਲਓ ਆਪਾਂ ਇਹ ਕਹੀਏ, ਉਹ ਕਹਿੰਦੇ ਸਾਡਾ ਅਦਾਰਾ ਹੈ, ਸਾਨੂੰ ਲਿਖਤੀ ਦਿਓ, ਆਪਾਂ ਲਿਖਤੀ ਵੀ ਦੇਤੀ, ਫਿਰ ਇੱਕ ਲਿਖਤੀ ਹਜ਼ਾਰਾਂ ਲਿਖਤੀ ਸ਼ਿਕਾਇਤਾਂ ਇਹਨਾਂ ਕੋਲ ਪਈਆਂ ਨੇ, ਕਿੰਨਿਆਂ ਕੋਲ ਨਿਪਟਾਰਾ ਕਰਤਾ ਇਹਨਾਂ ਨੇ। ਫਿਰ ਵੀ ਮੈਂ ਭਾਈ ਗਰੇਵਾਲ ਹੋਣਾ ਨਾਲ ਵੀ ਗੱਲ ਕਰਾਂਗਾ, ਮੈਂ ਉਹਨਾਂ ਨੂੰ ਵੀ ਫੋਨ ਕਰਾਂਗਾ ਵੀ ਭਾਈ ਤੁਸੀਂ ਦੱਸੋ ਇੱਥੇ ਕੀ ਕਰ ਰਹੇ ਹੋ।
ਹੂੰ।
ਜੇ ਨਹੀਂ ਉਹ ਇੰਨਾ ਅਗਲੇ 2-3 ਦਿਨਾਂ 'ਚ ਕੁਝ ਕਰਦੇ ਤੇ ਫਿਰ ਆਪਾਂ ਇੱਥੇ ਕੋਈ ਨਾ ਕੋਈ ਸਟੈਪ ਸਾਰੇ ਰਲ ਕੇ ਜ਼ਰੂਰ ਪੁੱਟਾਂਗੇ, ਕਿਉਂਕਿ ਇਕੱਲਾ ਇੱਥੇ ਕੋਈ ਵੀ ਕੁਛ ਨਹੀਂ ਕਰ ਸਕਦਾ, ਇਕੱਲਾ ਤੇ ਫਿਰ ਹੋਰ ਰਾਹ ਹੁੰਦੇ ਨੇ।
ਹੂੰ। ਹੂੰ।
ਤੇ ਜਿਹੜੇ ਫਿਲਹਾਲ ਅਜੇ ਸਾਡੀ ਕੌਮ ਜਿਹੜੀ ਆ, ਆਪਾਂ ਬੜੇ ਵੱਡੇ ਸੰਘਰਸ਼ ਚੋਂ ਨਿਕਲ ਕੇ ਆਏ ਹਾਂ, ਹਨਾ ਜੀ।
ਜੀ।
ਸੋ ਅੱਜ ਦੀ ਡੇਟ ਦੇ ਵਿੱਚ ਇਹ ਹੈ ਕਿ ਸਾਨੂੰ ਸਾਰਿਆਂ ਨੂੰ ਰਲ ਕੇ ਹਰ ਇੱਕ ਚੀਜ਼ ਜਿਹੜੀ ਆ ਉਹ ਸੋਚ ਸਮਝ ਕੇ ਕਰਨੀ ਚਾਹੀਦੀ, ਪਰ ਇਹਨਾਂ ਨੂੰ ਸਖਤ ਸ਼ਬਦਾਂ 'ਚ ਕਿ ਐਮੀ ਵਿਰਕ ਹੁਣਾਂ ਦੀ ਫੈਮਿਲੀ ਉਹ ਲੋਕ ਨੇ ਜਿਹੜੇ ਆਪਣੇ ਧਰਮ ਲਈ ਸਾਰਾ ਕੁਝ ਛੱਡ ਕੇ, ਵੱਡੇ ਘਰ-ਬਾਰ ਕਾਰੋਬਾਰ ਛੱਡ ਕੇ ਤੇ ਉਧਰੋਂ ਇੱਧਰ ਆਏ, ਹਨਾ।
ਹੂੰ। ਜੀ। ਜੀ।
ਬਾਲੀ ਕੇ ਪਿੰਡ ਇਹਨਾਂ ਦਾ ਉਧਰ, ਜੇ ਮੈਂ ਨਾ ਭੁੱਲਦਾ ਹੋਵਾਂ ਤਾਂ ਸੋ ਉਹਨਾਂ ਨੂੰ ਤੇ ਆਮ ਬੰਦੇ ਨਾਲੋਂ ਬਿਹਤਰ ਪਤਾ ਹੈ ਕਿ ਧਰਮ ਕੀ ਆ।
ਹਾਂਜੀ। ਜੀ।
ਜਿਹੜੇ ਧਰਮ ਲਈ ਸਭ ਕੁਝ ਦਾਅ ਤੇ ਲਾ ਕੇ ਤੇ ਆ ਗਏ, ਜ਼ਮੀਨਾਂ ਜਾਇਦਾਦਾਂ ਸਭ ਕੁਝ ਦਾਅ ਤੇ ਉਹਨਾਂ ਨੇ ਸਭ ਤੋਂ ਪਹਿਲ ਧਰਮ ਨੂੰ ਦਿੱਤੀ, ਪਰ ਐਡੀ ਵੱਡੀ ਗਲਤੀ ਕਿਵੇਂ ਕਰ ਸਕਦੇ ਨੇ? ਕੱਲੀ ਇਹ ਵੀ ਗੱਲ ਨਹੀਂ ਕਿ ਉਹ ਪੈਸੇ ਨੂੰ ਲੈ ਕੇ ਹੀ ਆ।
ਹੂੰ।
ਇਹ ਹੁਣ ਕਈ ਵਾਰੀ ਐਵੇਂ ਹੁੰਦਾ ਜੀ, ਮੈਂ ਸੱਚ ਤੁਹਾਨੂੰ ਦੱਸਾਂ, ਮੈਂ ਉਹਨਾਂ ਦਾ ਪੱਖ ਨਹੀਂ ਪੂਰ ਰਿਹਾ, ਕਿਉਂਕਿ ਸਮਝ ਹੀ ਘੱਟ ਹੁੰਦੀ ਹੈ, ਫੇਰ ਕੀ ਕਰਦੇ ਨੇ, ਫਿਰ ਸਟੈਂਡ ਲੈ ਲੈਂਦੇ ਨੇ।
ਜੀ। ਹੂੰ।
ਅੱਛਾ, ਫਿਰ ਅਗਲੀ ਗੱਲ ਸੁਣ ਲਓ।
ਜੀ।
ਮੈਂ ਕਿਸੇ ਬਹੁਤ ਹੀ ਨਾਮੀ ਬੰਦੇ ਨਾਲ ਗੱਲ ਕੀਤੀ ਇਸ ਵਿਸ਼ੇ ਦੇ ਉੱਤੇ, ਤੇ ਉਹ ਮੈਨੂੰ ਕਹਿੰਦਾ ਵੀ ਮੇਰੀ ਕਿਸੇ ਵੱਡੇ ਕਲਾਕਾਰ ਨਾਲ ਗੱਲ ਹੋਈ, ਕਹਿੰਦਾ ਮੈਂ ਤੇ ਧਰਮ ਦਾ ਵਿਸ਼ੇ ਨਹੀਂ ਛੇੜਨਾ ਅੱਜ ਤੋਂ ਬਾਅਦ।
ਜੀ।
ਕਹਿੰਦਾ ਫਿਰ ਕਹਿੰਦਾ ਇੰਨੇ ਪੈਸੇ ਲਾ ਕੇ ਖਰਾਬ। ਉਹ ਭਰਾਵੋ, ਤੁਸੀਂ ਇੰਨੇ ਪੈਸੇ ਲਾ ਕੇ ਖਰਾਬ ਕਿਉਂ ਕਰਦੇ ਹੋ? ਪਹਿਲਾਂ ਪੁੱਛ ਲਿਆ ਕਰੋ ਕਿਸੇ ਨੂੰ। ਤੁਸੀਂ ਗਲਤ ਬਣਾ ਕੇ ਤੇ ਮੁੜ ਕੇ ਸਾਡੇ ਤੇ ਐਲੀਗੇਸ਼ਨ ਲਾਉਂਦੇ ਹੋ ਸਾਡੀਆਂ ਬਣੀਆਂ ਚੀਜ਼ਾਂ ਖਰਾਬ ਕਰਦੇ ਨੇ, ਇਹ ਤੇ ਧਾਰਮਿਕ ਸਾਨੂੰ ਕੰਮ ਨਹੀਂ ਕਰਨ ਦਿੰਦੇ, ਹੈ ਨਾ ਜੀ।
ਬਿਲਕੁਲ। ਬਿਲਕੁਲ। ਬਿਲਕੁਲ।
ਇਹਨਾਂ ਨੂੰ ਕਦੋਂ ਮਤਲਬ ਇਹਨਾਂ ਨੂੰ ਡੱਕਿਆ ਕਿਸੇ ਨੇ ਵੀ ਤੁਸੀਂ ਕੰਮ ਨਾ ਕਰੋ?
ਜੀ।
ਪਰ ਕੰਮ ਕਰਨ ਦੇ ਵੀ ਤਰੀਕੇ ਨੇ। ਤੁਸੀਂ ਜੇ ਹੁਣ ਗੁਰੂ ਸਾਹਿਬਾਂ ਦੇ ਬਿੰਬ ਨੂੰ ਹੱਥ ਪਾਓਗੇ, ਤੁਸੀਂ ਉਹਨਾਂ ਦੀ ਸ਼ਖਸੀਅਤ ਨਾਲ ਛੇੜਛਾੜ ਕਰੋਗੇ, ਤਾਂ ਫੇਰ ਵੀ ਅਸੀਂ ਤੁਹਾਨੂੰ ਕੁਛ ਆਖੀਏ ਨਾ, ਜੇ ਤੁਹਾਨੂੰ ਸਮਝਾਈਏ ਤਾਂ ਤੁਸੀਂ ਅੱਗੋਂ ਫਿਰ ਗਲ ਪੈਂਦੇ ਹੋ ਵੀ ਮਤਲਬ ਹਾਂ ਜਾਂ ਸਾਨੂੰ ਇਹ ਗੱਲ ਤੁਸੀਂ ਕਰ ਕਿਉਂ ਰਹੇ ਹੋ, ਅਸੀਂ ਤਾਂ ਸਗੋਂ ਧਰਮ ਦਾ ਕੰਮ ਕਰ ਰਹੇ ਹਾਂ। ਤੇ ਤੁਸੀਂ ਫਿਰ ਪਤਾ ਹੀ ਕਹਿਣਗੇ, ਧਰਮ ਦੇ ਠੇਕੇਦਾਰ ਚੌਧਰੀ ਜਿਹੜੇ ਨੇ, ਘੜੰਮ ਚੌਧਰੀ, ਉਹ ਸਾਨੂੰ ਕੰਮ ਨਹੀਂ ਕਰਨ ਦਿੰਦੇ।
ਜੀ। ਹੂੰ।
ਹੈਂ, ਕੰਮ ਕਰਨ ਲਈ ਤੁਹਾਡੇ ਕੋਲ ਸਾਰਾ ਟੱਬਰ ਲਾ ਕੇ ਬਣਾਓ ਹਰੀ ਸਿੰਘ ਨਲੂਏ ਦੇ ਉੱਤੇ ਫਿਲਮ ਬਣਾਓ, ਬਾਹੂਬਲ ਵਰਗਾ ਸੈੱਟ ਲਾ ਕੇ ਕੋਈ ਵੱਡਾ ਲਿਆਓ ਪ੍ਰੋਜੈਕਟ, ਕੌਣ ਡੱਕਦਾ ਤੁਹਾਨੂੰ?
ਬਿਲਕੁਲ। ਹੂੰ। ਜੀ।
ਠੀਕ ਹੈ ਜੀ।
ਬਿਲਕੁਲ। ਹੂੰ।
ਤੀਜੇ ਦਿਨ ਤੁਸੀਂ ਗੁਰੂ ਘਰਾਂ ਦੇ ਤੇ ਸਾਡੇ ਸਾਹਿਬਜ਼ਾਦਿਆਂ ਬਾਬਿਆਂ ਨੂੰ ਹੱਥ ਪਾ ਲੈਂਦੇ ਹੋ ਤੀਜੇ ਦਿਨ, ਤੇ ਫਿਰ ਇਹਨਾਂ ਨੂੰ ਜਦੋਂ ਆਪਾਂ ਇਹਨਾਂ ਦਾ ਵਿਰੋਧ ਕਰਦੇ ਹਾਂ ਤੇ ਫਿਰ ਇਹਨਾਂ ਨੂੰ ਮਿਰਚਾਂ ਲੱਗਦੀਆਂ ਨੇ।
ਹੂੰ।
ਔਰ ਸਾਡੀਆਂ ਫੈਮਲੀਆਂ 'ਚ ਹੋ ਕੇ ਸਾਨੂੰ ਇਹ ਚੈਲੰਜ ਕਰ ਰਹੇ ਨੇ।
ਬਿਲਕੁਲ।
ਸਭ ਤੋਂ ਵੱਡੇ ਦੁੱਖ ਦੀ ਗੱਲ ਤੇ ਇਹ ਆ। ਮੈਂ ਤੁਹਾਨੂੰ ਇੱਕ ਹੋਰ ਇਹ 'ਚ ਗੱਲ ਐਡ ਕਰਦਾ ਜੀ,
ਬਿਲਕੁਲ। ਜੀ ਬਾਬਾ ਜੀ।
ਜਿਹੜੇ ਬਿੱਲਾ ਵੀਰ ਜੀ ਨੇ, ਹਨਾ, ਮੈਂ ਬਾਈ ਨੇਮ ਗੱਲ ਕਰਾਂਗਾ।
ਹਾਂਜੀ।
ਇੱਕ ਫਿਲਮ ਹੀ ਆ ਜਿਹੜੀ ਉਹ ਹੈ ਬੰਦਾ ਸਿੰਘ ਚੌਧਰੀ, ਕਿ ਚੌਧਰੀ ਬੰਦਾ ਸਿੰਘ ਇਦਾਂ ਕਰਕੇ।
ਹਾਂਜੀ। ਜੀ ਜੀ, ਬੰਦਾ ਸਿੰਘ ਚੌਧਰੀ ਆਈ ਹੈ, ਹਾਂਜੀ।
ਹੁਣ ਉਸ ਫਿਲਮ ਦੇ ਵਿੱਚ ਇਹਨਾਂ ਨੇ ਰੋਲ ਕੀਤਾ।
ਜੀ।
ਮੈਂ ਉਹਨਾਂ ਨੂੰ ਫੋਨ ਕਰਕੇ ਪੁੱਛਿਆ, ਮੈਂ ਕਿਹਾ ਜੀ ਤੁਸੀਂ ਮਤਲਬ ਇੱਕ ਵਾਰੀ ਵੀ ਨਹੀਂ ਸੋਚਿਆ? ਨਹੀਂ ਜੀ ਮੈਨੂੰ ਤਾਂ ਵੀ ਆਫਰ ਆਈ ਸੀ, ਮੈਂ ਰੋਲ ਕਰਤਾ। ਮੈਂ ਕਿਹਾ ਕਮਾਲ ਦੀ ਗੱਲ ਹੈ ਔਰ ਹੈਰਾਨਗੀ ਦੀ ਗੱਲ ਹੈ ਕਿ ਉਹਦੇ ਵਿੱਚ ਫਿਰ ਉਹ ਕਹਿੰਦੇ ਨਹੀਂ ਜੀ ਉਹ ਤਾਂ ਨਾ ਅਸੀਂ 1947 ਦਾ ਵਿੱਚ ਕੀਤਾ। 1947 ਦੇ ਵਿੱਚ ਇਹ ਕੀ ਕੁਛ ਕਿੱਥੇ ਸੀ?
ਹਾਂਜੀ।
ਸਿੱਧਾ ਸਿੱਧਾ ਉਹ ਸਿੱਧਾ ਸਿੱਧਾ ਇੰਨਾ ਗਲਤ ਉਹਦੇ ਵਿੱਚ ਸਾਰਾ ਕੁਝ ਦਿਖਾਇਆ ਤੇ ਇਹ ਭਾਈ ਸਾਹਿਬ ਉਹ ਚ ਰੋਲ ਕਰਕੇ ਆਏ ਆ।
ਬਿਲਕੁਲ ਜੀ।
ਸੋ ਬਾਅਦ ਚ ਜੇ ਫਿਰ ਇਹਨਾਂ ਨੂੰ ਕਹੀਏ, ਫਿਰ ਇਹ ਕਹਿੰਦੇ ਨੇ ਵੀ ਅਸੀਂ ਮੇਰੀ ਜਦੋਂ ਜਰਨੈਲ ਸਿੰਘ ਉਹਨਾਂ ਨਾਲ ਗੱਲ ਹੋਈ, ਉਹ ਕਹਿੰਦੇ ਵੀ 150 ਤੋਂ ਉੱਤੇ ਸਾਡੇ ਕੋਲ ਸਿੱਖ ਕਰੈਕਟਰ ਨੇ ਹੁਣ,
ਹੂੰ। ਹੂੰ।
ਉੱਤੇ ਘੱਟੋ ਘੱਟ ਕਹਿੰਦੇ ਅੰਮ੍ਰਿਤਧਾਰੀ ਕਰੈਕਟਰ ਜਿਹੜੇ ਅਸੀਂ ਕੰਮ ਕਰ ਸਕਦੇ ਹਾਂ।
ਜੀ।
ਤੇ ਉਹ ਕਹਿੰਦੇ ਵੀ ਸਾਨੂੰ ਲਾਈਨ ਖਿੱਚਣੀ ਪਊਗੀ, ਵੀ ਗਲਤੀਆਂ ਹੋਈਆਂ ਨੇ, ਸਾਨੂੰ ਲਾਈਨ ਖਿੱਚਣੀ ਪਊਗੀ ਇੱਕ, ਵੀ ਉਹਨੂੰ ਪਾਰ ਨਹੀਂ ਕਰਨਾ, ਉਹਦੇ ਦਾਇਰੇ 'ਚ ਰਹਿ ਕੇ ਤੁਸੀਂ ਆਪਣੇ ਧਰਮ ਲਈ, ਆਪਣੇ ਪੰਜਾਬ ਲਈ ਜਿਹੜਾ ਤੁਸੀਂ ਕੰਮ ਕਰ ਸਕਦੇ ਹੋ ਕਰੋ।
ਬਿਲਕੁਲ। ਹੂੰ।
ਪਰ ਇਹ ਬਹੁਤ ਘਟੀਆ ਗੱਲ ਏ, ਨਹੀਂ ਹੋਣੀ ਚਾਹੀਦੀ, ਹੋ ਗਈ ਆ ਤੇ ਆਪਾਂ ਇਹਨੂੰ ਰੋਕਣ ਦਾ ਯਤਨ ਕਰਾਂਗੇ ਗੁਰੂ ਆਸ਼ੇ ਅਨੁਸਾਰ।
ਜੀ। ਬਿਲਕੁਲ।
ਜੀ
ਬਿਲਕੁਲ। ਅਖੀਰਲਾ ਸਵਾਲ ਲੈਣਾ ਚਾਹਾਂਗਾ ਬਾਬਾ ਜੀ, ਕੀ ਲੱਗਦਾ ਕਿ ਇਸ ਚੀਜ਼ਾਂ ਤੋਂ ਬਾਅਦ ਵੀ ਅਗਰ ਜੇ ਐਮੀ ਵਿਰਕ ਹੋਰੀ ਨਹੀਂ ਸੁਧਾਰਦੇ, ਉਸ ਗਾਣੇ ਦੇ ਵਿੱਚੋਂ ਉਸ ਚਿੱਤਰ ਨੂੰ ਨਹੀਂ ਹਟਾਉਂਦੇ?
ਹਾਂਜੀ, ਅਸੀਂ ਸਲਾਹ ਕਰਾਂਗੇ ਜੀ। ਮੈਨੂੰ ਨਹੀਂ ਲੱਗਦਾ ਕਿ ਉਹ ਇਸ ਗੱਲ ਤੇ ਅੜਨ, ਮੈਨੂੰ ਲੱਗਦਾ ਨਹੀਂ ਜੋ ਮੈਂ ਇਰਦ ਗਿਰਦ ਪਤਾ ਕੀਤਾ, ਕਿਉਂਕਿ ਉਹ ਕੋਈ ਗੈਰ ਪੰਜਾਬੀ ਤੇ ਹਨ ਨਹੀਂ, ਨਾ ਹੀ ਗੈਰ ਸਿੱਖ ਨੇ ਜੀ।
ਜੀ। ਜੀ। ਜੀ।
ਉਹਨਾਂ ਨੂੰ ਸਿਧਾਂਤਾਂ ਦਾ ਵੀ ਪਤਾ, ਉਹਨਾਂ ਨੂੰ ਸਭ ਕੁਝ ਪਤਾ ਆ।
ਹੂੰ।
ਜੇ ਉਹਨਾਂ ਸਟੈਂਡ ਹੀ ਲੈ ਜਾਣ ਵੀ ਮਤਲਬ ਅਸੀਂ ਜੋ ਕੀਤਾ ਸਹੀ ਹੀ ਕੀਤਾ, ਵੀ ਇਹੀ ਇਸੇ ਗੱਲ ਨਾਲ ਹੀ ਪ੍ਰਚਾਰ ਹੋ ਸਕਦਾ ਸਿੱਖੀ ਦਾ, ਫੇਰ ਉਹਨਾਂ ਨੂੰ ਪ੍ਰੋਬਲਮ ਆਊਗੀ।
ਜੀ। ਠੀਕ ਹੈ, ਠੀਕ ਹੈ ਬਾਬਾ ਜੀ, ਬਹੁਤ ਸ਼ੁਕਰੀਆ ਜੀ।
ਜੀ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।